ਆਹੇ ਕਿਤੇ ਆ ਕਣਕ ਬੀਜੀ ਦੇ ਵਿੱਚ ਈ ਕੁੱਤਿਆਂ ਦੀਆਂ ਤੇ ਕਿਸ ਤਰ੍ਹਾਂ ਵੇਖ ਲੋਥਾਂ ਦੀਆਂ ਲੋਥਾਂ ਈ ਪਈਆਂ ਵਾ। ਇੰਨੇ ਕੁੱਤੇ ਆ, ਸਾਰੀ ਕਣਕ ਪੁੱਟੀ ਜਾਣ ਡਏ ਆ। ਕੀ ਕਰਨ ਡਈ? ਥਾਂ ਹੂੰਝਣ ਡਈ ਆ?
ਹਾਂਜੀ, ਤੁਸੀਂ ਬੜਾ ਰੌਲਾ ਪਾਉਂਦੇ।
ਉਹ ਨਾ ਵੇਖ ਕਿੰਨੇ ਕੁੱਤੇ ਆ ਪੈਲੀ ਦੇ ਵਿੱਚ, ਤੇ ਕਣਕ ਬੀਜੀ ਦੇ ਵਿੱਚ ਈ ਵੇਖ ਤੇ ਸਹੀ ਗਾਂਹ ਹੋ ਕੇ, ਕਿਤੇ ਔਂਤਰੇ ਸੱਤ ਅੱਠ ਕੁੱਤੇ ਆ।
ਆਹੋ, ਇਹ ਤੇ ਜਾਂਦੇ ਈ ਨਹੀਂ ਆ ਤੇ।
ਤੇ ਮੈਂ ਇੱਥੋਂ ਵੇਖਿਆ ਈ ਉਹ ਤੇ ਮੈਂ ਆਹਨੀ ਆ ਭਲਾ ਵੇਹਨੀ ਆ, ਇਹਨੂੰ ਝਾਤੀ ਮਾਰਦੀ ਆ। ਤੇ ਮੈਂ ਨਾ ਚੱਲੀ ਆ, ਕੱਲ ਦੀ ਮੁੰਡੇ ਨੇ ਕਣਕ ਬੀਜੀ ਆ।
ਜਿਹੜੀ ਉਧਰ ਬੀਜੀ ਆ?
ਆ ਜਿਹੜੀ ਬੀਜੀ ਆ ਤੇ ਵੇਖਾਂ ਖੂੰਜੇ ਖਾਂਜੇ ਚੰਗੇ ਆ।
ਅੱਛਾ।
ਆਹੋ, ਰਹਿਣ ਦਿੰਦਾ ਵਾ ਉਹ ਖੂੰਜੇ ਖਾਂਜੇ।
ਆਹੋ, ਚਲੋ ਵੇਖ ਲਓ ਓਦਾਂ।
ਆਹੋ।
ਹਾਂ।
ਤੇ ਆ ਵੇਖ ਕਿੰਨੇ ਕੁੱਤੇ ਬੈਠੇ ਈ ਓ ਤੇ ਆਉਂਦਾ ਵਾ ਤੇ ਉਹਨੂੰ ਮੈਂ ਆਹਨੀ ਆ ਵੀ ਕੁੱਤੇ ਭਜਾਇਆ ਕਰ।
ਇਹ ਤਾਂ ਮੰਮੀ ਭਜਾਉਂਦੇ ਈ ਰਹਿੰਦੇ ਆ, ਇਹ ਤਾਂ ਫੇਰ ਜਾਂਦੇ ਈ ਨਹੀਂ ਹੈਗੇ।
ਮੈਂ ਤਾਂ ਡਰਦੀ ਗਾਂਹ ਨਾ ਗਈ ਵੀ ਮੈਨੂੰ ਪੈ ਈ ਨਾ ਜਾਣ ਕਿਤੇ।
ਆਹੋ, ਕੋਈ ਪਤਾ ਵੀ ਨਹੀਂ ਹੈਗਾ ਅੱਜ ਕੱਲ੍ਹ।
ਹਾਂ, ਉਹ ਛਾਂ ਦਾ ਕਰਕੇ ਬੈਠੇ ਈ ਓ।
ਹਾਂ।
ਹਾਂ, ਚੰਗਾ, ਮੈਂ ਵੇਹਨੀ ਆ ਭਲਾ।
ਤੇ ਉੱਥੇ ਬਹਿ ਨਾ ਜਾਇਓ।
ਨਹੀਂ, ਮੈਂ ਬਹਿਣਾ ਕਿੱਥੇ ਆ, ਮੈਂ ਤੇ ਆ ਆਪਣੀ ਪੈਲੀ ਦੇ ਬੰਨੇ ਫੇਰਾ ਮਾਰਨਾ ਵਾ, ਵੀ ਵੇਹਨੀ ਆ ਵਿੱਚ ਕਚਰਾ ਕੁਚਰਾ ਵੀ ਸੁੱਟ ਦਿੰਦੀਆਂ ਵਾ।
ਆਹੋ।
ਉਧਰ ਦੀਆਂ।
ਹਾਂ।
ਆਹੋ।
ਮੈਂ ਕਿਹਾ ਮੈਂ ਦਵਿੰਦਰ ਦੀਦੀ ਨਾਲ ਗੱਲਾਂ ਨਾ ਕਰਨ ਲੱਗ ਪਿਓ।
ਆਹੋ, ਉਹ ਦਵਿੰਦਰ ਦਾ ਕੰਮ ਆ ਵੇਖ ਕੇ ਤੇ ਜੋ ਕਾਗਜ਼ ਜੋ ਸਭ ਕੁਛ ਉੱਥੇ ਸੁੱਟਣਾ। ਤੇ ਹੁਣ ਮੈਂ ਵੇਹਨੀ ਆ ਭਲਾ ਵੀ ਕਿਤੇ ਸੁੱਟਿਆ ਸੱਟਿਆ ਤੇ ਨਹੀਂਗਾ, ਬੀਜੀ ਪੈਲੀ ਆ।
ਆਹੋ, ਚਲੋ ਵੇਖ ਲਓ।
ਹਾਂ, ਚੰਗਾ।
ਚੰਗਾ। ਮੰਮੀ ਨੂੰ ਵੀ ਨਾ ਬਹਾਨਾ ਈ ਚਾਹੀਦਾ ਬਸ ਆਂਢ ਗੁਆਂਢ ਜਾਣ ਦਾ। ਹੁਣ ਉੱਥੋਂ ਕਣਕ ਵੇਂਹਦੇ ਵੇਂਹਦੇ ਉਧਰ ਨੂੰ ਤੁਰ ਪੈਣਾ ਵਾ ਹੌਲੀ ਸਹਿਜੇ ਨਾਲ। ਚੱਲ ਮੈਂ ਤਾਂ ਕੰਮ ਕਰਾਂ।
ਆਹ ਵੇਖ ਲਾ, ਆਹ ਵੀ ਸੁੱਟਿਆ, ਜੋ ਪੱਤਾ ਛੱਤਾ ਸਭ ਇੱਥੇ ਸੁੱਟੇ ਇਹਨਾਂ ਨੇ। ਇਹਨਾਂ ਨੂੰ ਕੋਈ ਸ਼ਰਮ ਹੈਗੀ ਆ? ਕੀ ਆਖੀਏ ਇਹਨਾਂ ਨੂੰ? ਇਹ ਗੱਲਾ ਕਿੰਨਾ ਕੀਤਾ ਵਾ ਇਹਨਾਂ ਨੇ, ਕਿਤੇ ਗਾਂਹ ਤੇ ਹੋਇਆ ਈ ਨਹੀਂ ਜਾਣ ਡਿਆ, ਸਾਰੀ ਜੁੱਤੀ ਭਰ ਗਈ ਏ।
ਸੁੱਟ ਈ ਆਵਾਂ ਕੂੜਾ, ਐਸ ਵੇਲੇ ਕੋਈ ਨਹੀਂ ਹੁੰਦਾ। ਮਾਰਦੀ ਚੁੱਕ ਕੇ ਤੇ ਲੈ ਆਉਣੀ। ਹੁਣ ਮੈਂ ਕਿੱਥੇ ਨਹਿਰ ਵੱਲ ਜਾਊਂਗੀ ਸੁੱਟਣ।
ਦਵਿੰਦਰ, ਕੋਈ ਸ਼ਰਮ ਕਰ, ਕੀ ਲੱਗੀ ਆ ਕਰਨ?
ਤੁਸੀਂ ਇੱਥੇ ਬੈਠੇ ਆ?
ਇੱਥੇ ਕੀ ਬੈਠੀ ਆ? ਆ ਵੇਖ, ਪਹਿਲਾਂ ਤੁਸੀਂ ਚਿੱਕੜ ਇੰਨਾ ਕੀਤਾ, ਮੁੰਡੇ ਨੇ ਕੱਲ ਕਣਕ ਬੀਜੀ ਆ।
ਤੂੰ ਤੇ ਚਾਚੀ ਜੀ ਇਹਦਾ ਓਹਲਾ ਕਰਕੇ ਬੈਠੀ ਆ।
ਓਹਲਾ ਕਿਉਂ ਕਰਕੇ ਬੈਠੀ ਆ? ਮੇਰੇ ਤਾਂ ਪੈਰ ਭਰ ਗਏ ਆ, ਮੈਂ ਤੇ ਖੋਬੇ ਦੇ ਵਿੱਚ ਤੇ ਆ ਵੇਖ ਕਿੰਨੀ ਸਾਡੀ ਨੁੱਕਰ ਅਜੇ ਬੀਜਣ ਵਾਲੀ ਪਈ ਆ। ਤੇ ਦੂਜਾ ਤੂੰ ਇੱਥੇ ਕੂੜਾ ਸੁੱਟਣ ਲੱਗੀ ਆ ਮੇਰੇ ਵੇਂਹਦਿਆਂ ਈ।
ਚਾਚੀ ਜੀ, ਮੈਂ ਇੱਥੇ ਥੋੜਾ ਕੂੜਾ ਸੁੱਟਣ ਲੱਗੀ, ਮੈਂ ਤਾਂ ਨਹਿਰੇ ਚੱਲੀ ਹਾਂ ਸੁੱਟਣ, ਤੇ ਤੁਸੀਂ ਆਵਾਜ਼ ਮਾਰ ਦਿੱਤੀ ਮੈਨੂੰ ਤੇ ਮੈਂ ਇੱਥੇ ਖਲੋ
ਤੂੰ ਇੱਥੇ ਆਈ ਆ ਤੇ ਫੇਰ ਈ ਮੈਂ ਤੈਨੂੰ ਆਖਿਆ, ਤੂੰ ਤੇ ਸੁੱਟ ਦੇਣਾ ਸੀ ਜੇ ਮੈਂ ਨਾ ਮੇਰੇ ਆ ਖੋਬੇ 'ਚ ਨਾ ਖੁੱਭਦੀ ਤੇ ਮੈਂ ਇੱਥੇ ਬਹਿ ਗਈ।
ਚਾਚੀ ਜੀ, ਤੁਸੀਂ ਓਦਾਂ ਈ ਚੋਰਾਂ ਵਾਂਗੂ ਬਹਿ ਰਹਿੰਦੇ ਆ, ਅਸੀਂ ਇੱਥੋਂ ਕੀ ਕੱਢ ਲੈਣਾ?
ਮੈਂ ਧੁੱਪੇ ਬਹਿ ਕੇ ਕੀ ਕਰਨਾ ਵਾ? ਆਹ ਵੇਖ ਪਹਿਲੋਂ ਇੱਧਰ ਆ ਮਾਰ ਧਿਆਨ, ਜੋ ਪੱਤਾ ਜੋ ਸਾਰਾ ਤੁਸੀਂ ਸਾਡੀ ਪੈਲੀ 'ਚ ਸੁੱਟਿਆ ਵਾ।
ਚਾਚੀ ਜੀ, ਪੱਤੇ ਤੇ ਰੁੱਖਾਂ ਦੇ ਆ। ਆਹ ਮੀਂਹ ਪਿਆ ਸੀ ਪਰਸੋਂ ਜੇ, ਕਿੰਨੀ ਨੇਰ ਖਾਨਾ ਆਇਆ ਸੀਗਾ, ਸਾਰਾ ਪੱਤਾ ਪੁੱਤਾ ਸਭ ਕੁਝ ਐਦਾਂ ਹੀ ਆ, ਕਿੰਨਾ ਮੀਂਹ ਪੈ ਗਿਆ ਸੀਗਾ।
ਪੱਤੇ ਉੱਡ ਕੇ ਆਉਣੇ ਹੋਰ ਹੁੰਦੇ ਆ ਦਵਿੰਦਰ, ਤੇ ਜਿਹੜੀ ਸੁੱਟਣੀ ਚੀਜ਼ ਉਹ ਹੋਰ ਹੁੰਦੀ ਆ। ਉਹ ਵੇਖ ਕਿੰਨੇ ਸੁੱਟੇ ਆ ਉੱਡ ਕੇ, ਚਲੋ ਮੰਨਿਆ ਆ ਵੇ ਕੋਈ ਕੋਈ ਪੱਤਾ ਆਇਆ ਵਾ।
ਚਾਚੀ ਜੀ, ਮੈਨੂੰ ਲੱਗਦਾ ਵਾ ਵੀ ਤੁਹਾਨੂੰ ਗਵਾਂਢ ਦੀ ਲੋੜ ਨਹੀਂ ਹੈਗੀ, ਐਦਾਂ ਮੱਥੇ ਤੇ ਅੱਖਾਂ ਰੱਖਿਆਂ ਨਹੀਂ ਸਰਦਾ।
ਸਾਨੂੰ ਤਾਂ ਲੋੜ ਚਲੋ ਹੈਗੀ ਆ, ਲੋੜ ਤਾਂ ਤੁਹਾਨੂੰ ਨਹੀਂ ਗੀ।
ਹੁਣ ਆਹ ਜਿਹੜਾ ਜੇ ਪਾਣੀ ਆ ਜਾਂ ਗਿੱਲਾ ਵਾ ਕੁਛ ਵੀ ਆ, ਤੇ ਜੇ ਮੀਂਹ ਮਾਸਾ ਹੋਰ ਪੈ ਜਾਂਦਾ ਫੇਰ ਵੀ ਤੇ ਤੁਸੀਂ ਜਰਨਾ ਸੀ ਨਾ।
ਉਹ ਤੇ ਰੱਬ ਦੀ ਕੀਤੀ ਹੋਣੀ ਸੀਗੀ।
ਆਹੋ।
ਤੇ ਤੁਸੀਂ ਜਾਣ ਬੁੱਝ ਕੇ ਵੇਖ ਸਾਡਾ ਕਿੰਨਾ ਥਾਂ ਗਿੱਲਾ ਜੇ ਪਾਣੀ ਖਲੋਤਾ ਵਾ।
ਚਾਚੀ ਜੀ, ਪੈਲੀ ਤੇ ਇੱਥੇ ਰਹਿਣੀ ਆ, ਪਛੇਤੀਆਂ ਕਣਕਾਂ ਬੀਜੀਏ ਤਾਂ ਵੀ ਨਾਲ ਰਲ ਜਾਂਦੀਆਂ, ਕੋਈ ਗੱਲ ਨਹੀਂ, ਕਾਹਲੇ ਨਾ ਪਓ ਤੁਸੀਂ।
ਨਹੀਂ,
ਹੁਣ ਇਹ ਕਿਹੜਾ ਅਸੀਂ ਝੱਟ ਲੈਣਾ ਵੀ ਬੁੱਕ ਭਰ ਭਰ ਝੱਟ ਲੈਣਾ ਵਾ ਉਧਰ ਨਿੰਬੂਆਂ ਵੱਲ।
ਨਹੀਂ, ਮੇਰੀ ਤੂੰ ਗੱਲ ਸੁਣ ਵੀ ਉਧਰ ਕਣਕ ਉੱਗ ਪਈ ਤੇ ਇੱਥੇ ਅਜੇ ਕਦੋਂ ਮੁੰਡੇ ਨੇ, ਮੁੰਡੇ ਨੂੰ ਤਾਂ ਪਤਾ ਨਹੀਂ ਤੁਸੀਂ ਸਾਡੇ ਮੁੰਡੇ ਦੇ ਸਿਰ 'ਚ ਕੀ ਪਾਤਾ, ਜਿਹੜਾ ਕਿਤੇ ਸਾਡਾ ਮੁੰਡਾ ਤੁਹਾਨੂੰ ਕੁਛ ਆਂਹਦਾ ਹੀ ਹੈ ਨੀ ਗਾ।
ਚਾਚੀ ਜੀ, ਜੇ ਮੁੰਡਾ ਤੁਹਾਡਾ ਚੰਗਾ ਵਾ ਨਾ, ਸੋਭਾ ਵੀ ਤੇ ਉਹਦੀ ਹੁੰਦੀ ਆ।
ਆਹੋ, ਆਪਣਾ ਨੁਕਸਾਨ ਤੇ ਕਿਸੇ ਦੀ ਸੋਭਾ, ਨੁਕਸਾਨ ਤੇ ਸਾਡਾ ਹੋਇਆ ਤੇ ਇਹੋ ਜਿਹੀ ਸੋਭਾ ਨੂੰ ਕੀ ਕਰਨਾ ਵਾ?
ਹਾਏ ਹਾਏ ਚਾਚੀ ਜੀ, ਤੁਸੀਂ ਤੇ ਲੜਨ ਹੀ ਡੈ ਪਏ ਆ। ਤੁਸੀਂ ਘਰ ਆ ਜਾਂਦੇ ਹਾਂ, ਘਰ ਆਣ ਕੇ ਗੱਲ ਕਰ ਲੈਂਦੇ।
ਨਹੀਂ, ਲੜਾਈ ਵਾਲੀ ਕਿਹੜੀ ਗੱਲ ਆ? ਮੈਂ ਤੇ ਆਖਿਆ ਚੱਲ ਮੁੰਡੇ ਨੇ ਕਣਕ ਬੀਜੀ ਆ ਤੇ ਵੇਹਨੀ ਆ ਭਲਾ, ਤੇ ਜਾਂ ਮੈਂ ਇੱਥੇ ਆਈ ਤੇ ਇੱਥੇ ਮੈਂ ਓਂ ਖੁੱਭ ਗਈ। ਕਿੱਥੇ ਤੱਕ ਤੁਹਾਡਾ ਪਾਣੀ ਆਇਆ ਗਟਰ ਦਾ? ਤੁਹਾਨੂੰ ਨਹੀਂ ਪਤਾ ਉਹਨਾਂ ਕਣਕ ਬੀਜਣੀ ਆ?
ਚੱਲ ਚਾਚੀ ਜੀ, ਮੈਨੂੰ ਤਾਂ ਕੋਈ ਹੁਣ ਗੱਲ ਹੀ ਨਹੀਂ ਆਉਣ ਡਈ, ਕਿਉਂ ਵੀ ਅਸੀਂ ਗਲਤ ਵਾਂ, ਪਾਣੀ ਤੇ ਵਾਕਿਆ ਪਿਆ ਵਾ, ਪਰ ਜਰਿਆ ਧਰਿਆ ਵੀ ਕੰਮ ਆਉਂਦਾ ਹੀ ਆ।
ਜਰਨਾ ਜੁਰਨਾ ਹੀ ਕੀ ਆ, ਜੇ ਜਰਨ ਵਾਲੀ ਗੱਲ ਹੋਵੇ ਨਾ ਦਵਿੰਦਰ, ਕੱਲ ਵਹੁਟੀ ਆਈ ਆਟਾ ਲੈਣ ਤੁਹਾਡੇ ਘਰੋਂ, ਹੈਂ, ਤੇ ਤੂੰ ਮਾਸਾ ਸ਼ਰਮ ਨਹੀਂ ਕੀਤੀ ਵੀ ਵਹੁਟੀ ਆਈ ਆ, ਮੁੰਡੇ ਕੋਲ ਆਟਾ ਮਸ਼ੀਨੇ ਦਾਣੇ ਛੱਡਣ ਨਾ ਜਾ ਹੋਇਆ, ਤੇ ਸਾਡੇ ਕੋਲ ਭਾਵੇਂ ਜਿੰਨਾ ਮਰਜ਼ੀ ਲੈ ਆਇਓ, ਹੁਣ ਛੱਡ ਆਇਆ ਬੋਰਾ ਭਰ ਕੇ। ਤੇ ਤੂੰ ਆਖਿਆ ਨੱਪ ਨੱਪ ਕੇ ਮੈਂ ਦੇਣ ਲੱਗੀ ਆ ਤੇ ਨੱਪ ਨੱਪ ਕੇ ਦੇ ਕੇ ਜਾਵੀਂ।
ਤੇ ਚਾਚੀ ਜੀ, ਫੇਰ ਕੀ ਹੋਇਆ ਜੇ ਕਹਿ ਤਾ ਵਾ? ਤੇ ਅੱਗੇ ਆਟਾ ਘਲਾ ਦਿੱਤਾ ਸੀ ਨਾ, ਤੇ ਉਦੋਂ ਏਦਾਂ ਹੀ ਦੇ ਦਿੱਤਾ, ਤੇ ਮੈਂ ਗੱਲ ਹੀ ਕਰ ਦਿੱਤੀ। ਮੈਂ ਕੀ ਆਖਿਆ, ਤੁਸੀਂ ਨਾ ਹਾਂ ਦਿਓ, ਕੋਈ ਗੱਲ ਨਹੀਂ, ਰੱਖ ਲਓ ਤੁਸੀਂ।
ਕਿਉਂ ਨਾ ਦਿਓ? ਜਿਹੜੀ ਉਧਾਰ ਵਾਲੀ ਚੀਜ਼ ਉਹ ਦੇਣੀ ਪੈਂਦੀ। ਤੇ ਉਹਨੇ ਮੈਨੂੰ ਵਹੁਟੀ ਨੇ ਜਾਂਦਿਆਂ ਵਿਖਾ ਲਿਆ ਤੇ ਮੈਂ ਨੱਪਿਆ ਤੇ ਉਹ ਅੱਧਾ ਕੱਲਾ ਹੋਇਆ।
ਤੇ ਚਾਚੀ ਜੀ, ਤੁਸੀਂ ਹੋਰ ਲੈ ਜਾਂਦੇ ਫੇਰ ਵੀ, ਜੇ ਨਹੀਂ ਤੁਹਾਡਾ ਸਰਦਾ ਤੇ।
ਨਹੀਂ, ਜੇ ਤੂੰ ਪੋਲਾ ਦਿੱਤਾ ਸੀ ਤੇ ਤੂੰ ਇੰਨੀ ਗੱਲ ਹੀ ਨਾ ਕੁੜੀ ਨੂੰ ਆਹਨੀ, ਅੱਜ ਕੱਲ ਦੀਆਂ ਕੁੜੀਆਂ ਜਰਦੀਆਂ?
ਚਾਚੀ ਜੀ, ਤੁਸੀਂ ਗੋਪੀ ਨਾਲ ਲੜ ਲੁੜ ਕੇ ਤੇ ਨਹੀਂ ਆਏ ਘਰੋਂ ਵੀ ਕਿਤੇ?
ਮੈਂ ਗੋਪੀ ਨਾਲ ਕੀ ਲੜਨਾ ਵਾ? ਲੜਨ ਤੇ ਤੂੰ ਡਈ ਆ ਮੇਰੇ ਨਾਲ।
ਮੈਂ ਤੇ ਚਾਚੀ ਜੀ ਏਦਾਂ ਖਲੋਤੀ, ਤੁਸੀਂ ਤੇ ਏਦਾਂ ਬਾਹਾਂ ਮਾਰਨ ਡਏ ਆ। ਤੁਸੀਂ ਕੋਈ ਦਰਾਣੀ ਜਠਾਣੀ ਹੁੰਦੀ, ਉਹਦੇ ਨਾਲ ਬਾਹਾਂ ਮਾਰੋ, ਅਸੀਂ ਤੇ ਤੁਹਾਡੀਆਂ ਨੋਹਾਂ ਲੱਗਦੀਆਂ ਵਾਂ।
ਲੱਗਦੀਆਂ ਤੇ ਨੋਹਾਂ ਵਾ, ਅਸੀਂ ਤਾਂ ਬੜਾ ਸਬਰ ਕਰਦੇ ਆ। ਮੇਰੀ ਗੱਲ ਸੁਣ, ਗਵਾਂਢੀ ਤੁਹਾਡਾ, ਉਹਨੇ ਤੁਹਾਡਾ ਟਰੈਕਟਰ ਨਾ ਲੰਘਣ ਦਿੱਤਾ।
ਹੈਂ?
ਸੁੱਖੇ ਨੇ?
ਆਹੋ।
ਅੱਛਾ।
ਤੇ ਅਸੀਂ ਫੇਰ ਆਇਆ ਗੁਰਸਾਹਿਬ ਸਾਡੇ ਵੱਲ, ਤੇ ਅਸੀਂ ਕੋਈ ਗੱਲ ਨਹੀਂ ਕੀਤੀ। ਅਸੀਂ ਕਿਹਾ ਟਰੈਕਟਰ ਸਿਰਾਂ ਤੋਂ ਨਹੀਂ ਲੰਘਦੇ, ਟਰੈਕਟਰ ਪੈਲੀਆਂ ਚੋਂ ਨਹੀਂ ਲੰਘਦੇ, ਚੱਲ ਤੂੰ ਬੀਜ ਲਾ ਕਣਕ।
ਤੇ ਚਾਚੀ ਜੀ, ਤੁਸੀਂ ਫਿਰ ਗਾਂਹ ਹੋ ਕੇ ਉਦੋਂ ਨਾ ਲੰਘਣ ਦਿੰਦੇ, ਅਸੀਂ ਆਪੇ ਆਪਣੀ, ਸਾਡੀ ਭਾਵੇਂ ਪਈ ਰਹਿ ਜਾਂਦੀ, ਜੋ ਮਰਜ਼ੀ ਹੁੰਦਾ।
ਤੇ ਪਈ ਰਹਿ ਜਾਣੀ ਸੀ, ਪਈ ਰਹਿ ਜਾਣੀ ਸੀਗੀ।
ਤੇ ਫਿਰ ਤੁਸੀਂ ਖੁਸ਼ ਸੀ?
ਕਿੱਥੋਂ ਦੀ ਲੰਘਾਉਣੀ ਸੀ ਤੁਸੀਂ?
ਫਿਰ ਤੁਸੀਂ ਖੁਸ਼ ਸੀ ਏਦਾਂ?
ਅਸੀਂ ਜੇ ਖੁਸ਼ ਨਹੀਂ ਤੇ ਅਸੀਂ ਟਰੈਕਟਰ ਲੰਘਾਇਆ ਨਾ।
ਐਵੇਂ ਨਾ ਹੁਣ ਏਦਾਂ ਗੱਲਾਂ ਨਾ ਗੁੰਨੀ ਜਾਓ ਵੀ ਕੋਈ ਗੱਲ ਕੰਮ ਦੀ ਕਰੋ। ਆ ਜਾਓ, ਚਾਹ ਪਾਣੀ ਬਣਾਈਏ।
ਚਾਹ ਪਾਣੀ ਕੀ ਬਣਾਉਣਾ ਵਾ, ਤੁਸੀਂ ਤਾਂ ਸਾਡੇ ਪਾਤਾ ਗੰਦ। ਜਾਂ ਤੁਸੀਂ ਵੇਂਹਦੇ ਹੀ ਹੋ ਨਾ ਹੋਰ ਤੁਸੀਂ ਇਹੋ ਹੀ ਆਂਦੇ ਨਾ ਜਿਹੜੇ ਭਾਲਦੇ ਹੀ ਹੋ ਨਾ।
ਹਾਇਆ ਚਾਚੀ ਜੀ, ਤੁਸੀਂ ਵਾਧੂ ਗੱਲਾਂ ਨਾ ਕਰੀ ਜਾਓ, ਗੱਲਾਂ ਸੋਭਦੀਆਂ ਨਹੀਂ ਤੁਹਾਡੇ ਮੂੰਹੋਂ ਇਹ। ਗਵਾਂਢ ਮੱਥੇ ਦੀ ਲੋੜ ਤੇ 24 ਘੰਟੇ ਪਈ ਰਹਿੰਦੀ ਆ। ਤੇ ਕੀ ਜੇ ਪਾਣੀ ਡੋਲੀ ਗਿਆ ਵਾ ਤੇ ਤੁਸੀਂ ਸਗੋਂ ਇੰਨਾ ਰੌਲਾ ਪਾਤਾ।
ਅਸੀਂ ਤੇ ਇਹੋ ਹੀ ਸੋਚਿਆ ਸੀ। ਅਸੀਂ ਤੇ ਇਹੋ ਹੀ ਸੋਚਿਆ ਸੀ ਵੀ ਗੁਆਂਢ ਦੇ ਤੇ ਕੱਖ ਦੀ ਵੀ ਲੋੜ ਪੈਂਦੀ ਆ, ਤੇ ਪਰ ਤੁਸੀਂ ਤੁਹਾਡੀਆਂ ਮੱਥੇ ਤੇ ਅੱਖਾਂ ਵਾ।
ਹੁਣ ਇੰਨੀ ਧੁੱਪ ਲੱਗਣ ਡਈ ਅੱਜ ਤੇ ਭਲਕੇ ਸਾਰਾ ਸੁੱਕ ਜਾਣਾ ਪਾਣੀ, ਕੋਈ ਗੱਲ ਹੀ ਨਹੀਂ।
ਤੇ ਹੁਣ ਇੱਧਰ ਕਣਕ ਬੀਜੀ ਆ ਤੇ ਮੁੰਡਾ ਇੱਥੇ ਕਿੱਥੋਂ ਦੀ ਟਰੈਕਟਰ ਲੰਘਾਊ ਫੇਰ?
ਤੇ ਮੂੰਹ ਚੋਂ ਗੱਲਾਂ ਨਿਕਲੀਆਂ, ਮੂੰਹ 'ਚ ਥੋੜਾ ਪੈ ਜਾਣੀਆਂ ਵਾ। ਰਹਿਣਾ ਤੇ ਫੇਰ ਅਸੀਂ ਇਕੱਠੇ ਹੀ ਆ, ਟੱਬਰ ਤੇ ਆਪਾਂ ਇੱਕ ਵਾ।
ਤੁਸੀਂ ਨੀ ਇਕੱਠੇ ਰਹਿਣ ਵਾਲੇ, ਤੁਸੀਂ ਤੇ ਉਹੀ ਨਹੀਂ ਜਰਦੇ ਸਾਡੇ ਵੱਲ ਵੇਖ ਕੇ।
ਫਿਰ ਤੁਸੀਂ ਜਾਣ ਬੁੱਝ ਕੇ ਗਵਾਂਢੀ ਬਣੀ ਜਾਓ ਤੇ ਬਣੀ ਜਾਓ, ਫਿਰ ਪਿੰਡ ਦੇ ਬਣੀ ਜਾਓ, ਭਾਵੇਂ ਗਵਾਂਢੀ ਬਣੀ ਜਾਓ।
ਚਲੋ ਉਹ ਤੁਹਾਡੀ ਮਰਜ਼ੀ, ਗਾਂਹ ਨਾ ਗਾਂਹ ਸਹੀ, ਅਸੀਂ ਤੇ ਤੁਹਾਡਾ ਬੜਾ ਸੋਚਦੇ ਆ। ਮੁੰਡਾ ਤੇ ਮੇਰਾ ਆਂਦਾ ਚੱਲ ਕੋਈ ਗੱਲ ਨਹੀਂ। ਤੇ ਪਰ ਤੁਸੀਂ
ਹਾਏ ਮੁੰਡਾ ਇੰਨਾ ਚੰਗਾ ਵਾ ਚਾਚੀ ਜੀ, ਤੁਸੀਂ ਕਿਉਂ ਏਦਾਂ ਕਰਦੇ ਵਿਤਕਰੇ ਫਿਰ?
ਵਿਤਕਰੇ ਮੈਂ ਨਹੀਂ ਕਰਦੀ ਆ, ਤੁਸੀਂ ਵਿਤਕਰੇ ਕਰਦੇ। ਹੁਣ ਤੂੰ ਕੂੜਾ ਫੇਰ ਇੱਥੇ ਸੁੱਟ ਦੇਣ ਲੱਗੀ।
ਹਾਏ ਨੀ ਭੈਣਾ, ਮੈਂ ਚੱਲੀ ਆ ਉੱਥੇ ਹੀ ਸੁੱਟਣ। ਜਾਓ, ਚੱਲ ਜਾਓ ਘਰ, ਮੈਂ ਚਾਹ ਬਣਾਉਣੀ ਆਣ ਕੇ, ਮੈਂ ਸੁੱਟ ਆਵਾਂ ਉੱਥੇ ਨਹਿਰੇ।
ਆਹੋ, ਚਾਹ ਪੀਣੀ ਆ ਤੁਹਾਡੀ ਅਸੀਂ। ਵੇਖ, ਨਾਲੇ ਚੋਰ ਤੇ ਨਾਲੇ ਚਤਰ, ਤੇ ਨਾਲੇ ਕੂੜਾ ਸੁੱਟਣ ਆ ਗਈ ਤੇ ਪੈਲੀ ਸਾਡੀ ਗਿੱਲੀ ਕਰ ਦਿੱਤੀ। ਤੇ ਮੈਨੂੰ ਆਂਦੀ ਤੂੰ ਤਾਂ ਲੁੱਕ ਕੇ ਬੈਠੀ ਸੀਗੀ, ਤੇ ਜੇ ਮੈਂ ਨਾ ਬੈਠੀ ਹੁੰਦੀ ਤੇ ਇਹਨੇ ਸੁੱਟ ਕੇ ਤੇ ਇਹਨੇ ਮੈਨੂੰ ਵਾਰੇ ਆਉਣ ਦੇਣਾ ਹੈਗਾ, ਜਿਸ ਤਰ੍ਹਾਂ ਦੀ ਇਹ ਵਾ।
ਮੈਂ ਕਿਹਾ ਚੰਗਾ ਹੋਇਆ ਘਰ ਨੂੰ ਚਲ ਗਈ ਆ। ਚਾਚੀ ਵੀ ਕਿਤੇ ਨਾ ਹੱਦ ਹੀ ਆ, ਮੈਨੂੰ ਤਾਂ ਲੱਗਦਾ ਚੋਰਾਂ ਦੀ ਮੁੱਠੀ ਆ। ਪਤਾ ਨਹੀਂ ਕਿੱਦਾਂ ਸਾਪਾਂ ਨੂੰ ਨਾਲ ਲੱਗ ਗਈ ਇਹ ਕਿਤੇ ਸੇਧ ਦੇ ਨਾਲ ਹੀ। ਮੈਂ ਆਖਾਂ ਪੱਲਾ ਹੀ ਆ ਖਰਿਆ। ਮੇਰਾ ਜੀ ਕਰਦਾ ਇਹਦੇ ਸਿਰ 'ਚ ਢੇਰੀ ਕਰ ਦਿੰਦੀ ਕੂੜਾ ਏਦਾਂ ਜਿੰਨਾ ਬੋਲ ਕੇ ਗਈ ਆ। ਹੁਣ ਮੈਂ ਸੁੱਟ ਦਿੱਤਾ ਨਾ ਕੂੜਾ, ਇਹਨੂੰ ਪਤਾ ਲੱਗ ਜਾਣਾ ਵੀ ਇਹ ਸੁੱਟ ਗਈ ਆ। ਕੋਈ ਨਹੀਂ ਚਾਚੀ, ਇੱਥੇ ਚੰਗਾ ਗਾਹ ਪਾਉਂਗੀ, ਵੇਖੀ ਮੈਂ ਵੀ।
ਇੰਨਾ ਇਹਨਾਂ ਨੇ ਕਿਤੇ ਗੰਦ ਪਾਇਆ ਵਾ ਗਵਾਂਢੀਆਂ ਨੇ, ਇਹ ਤੇ ਕਿਤੇ ਜੀਣ ਨਹੀਂ ਦਿੰਦੇ ਸਾਨੂੰ। ਤੇ ਮੁੰਡਾ ਵੀ ਨਹੀਂ ਕੁਛ ਆਂਦਾ, ਝੁੱਡੂ ਜਿਹਾ ਸਾਡਾ, ਮੈਨੂੰ ਲੜਨਾ ਪੈਂਦਾ ਜਾ ਕੇ। ਕੀ ਕਰੀਏ ਹੋਣਾ ਕੀ ਆ, ਮੈਂ ਤਾਂ ਗਈ ਉਧਰ, ਮੈਂ ਕਿਹਾ ਮੈਂ ਤੈਨੂੰ ਦੱਸਿਆ ਹੀ ਨਹੀਂ ਵੀ ਮੈਂ ਵੇਖ ਕੇ ਆਵਾਂ ਵੀ ਕਣਕ ਬੀਜੀ ਆ ਕਿਸ ਤਰ੍ਹਾਂ ਖੂੰਜੇ ਖਾਂਜੇ।
ਕੀ ਹੋ ਗਿਆ ਮੰਮੀ? ਆਹ ਤੁਸੀਂ ਕਹਿਣ ਦੇ ਸੀਗੇ।
ਤੇ ਉਹ ਤੇ ਉਹਨਾਂ ਨੇ ਤੇ ਆ ਸਾਡੇ ਕਮਰੇ ਨੂੰ ਵੀ ਜ਼ਿਆਦਾ ਥਾਂ ਭੇਜਤਾ ਵਾ ਗਟਰ ਦੇ ਪਾਣੀ ਨਾਲ, ਗਟਰ ਬੰਦ ਕਰ ਛੱਡਿਆ।
ਅੱਛਾ।
ਤੇ ਉਹਨਾਂ ਥਾਂ ਤੇ ਉਹੀ ਇਹਨੇ ਰਹਿਣ ਦਿੱਤਾ ਬੀਜਣ ਵਾਲਾ।
ਆਹੋ, ਮੈਂ ਵੀ ਗਈ ਪਰ ਮੈਂ ਵੇਖਿਆ ਨਹੀਂ, ਉਧਰ ਨੂੰ ਧਿਆਨ ਨਹੀਂ ਮਾਰਿਆ।
ਤੇ ਦੂਜੀ ਗੱਲ ਸੁਣ ਲਾ ਵੀ ਮੈਂ ਗਾਂਹ ਹੋਈ ਤੇ ਮੇਰੇ ਗਏ ਪੈਰ ਖੁੱਬ।
ਹਾਂ।
ਤੇ ਮੈਂ ਉਹ ਅੱਟ ਜੀ ਦੇ ਉੱਤੇ ਬਹਿ ਗਈ।
ਅੱਛਾ।
ਉੱਥੇ ਪਿਆ ਸੀ ਪੱਲੀ ਜੀ, ਇਹਨਾਂ ਨੇ ਬਾਸਮਤੀ ਚੜਾਈ ਆ ਨਾ ਕੱਲ ਦੀ।
ਹਾਂ।
ਤੇ ਉੱਥੇ ਖਲਾਰਾ ਪਿਆ ਓਦਾਂ ਹੀ ਤੇ ਮੈਂ ਉੱਥੇ ਬਹਿ ਗਈ।
ਅੱਛਾ।
ਤੇ ਆਈ ਉਧਰੋਂ ਭੱਜੀ ਭੱਜੀ ਤੇ ਆਣ ਕੇ ਤੇ ਉੱਥੇ ਕੂੜਾ ਸੁੱਟਣ ਲੱਗੀ।
ਇਹ ਤਾਂ ਮੰਮੀ ਗੱਲ ਹੈਗੀ ਆ, ਮੈਂ ਤਾਂ ਕਈ ਵਾਰ ਕਹਿੰਦੀ ਹੁੰਦੀ ਆ ਵੀ ਕੂੜਾ ਤੇ ਉੱਥੇ ਪੈਲੀ 'ਚ ਹੀ ਸੁੱਟੀ ਜਾਂਦਾ ਵਾ, ਏਦਾਂ ਤਾਂ ਫਿਰ ਪੈਲੀ ਖਰਾਬ ਹੀ ਹੁੰਦੀ ਆ।
ਤੇ ਮੁੰਡਾ ਸਾਡਾ ਖਰੀਦੀ ਜਾਂਦਾ ਪੈਲੀਆਂ ਤੇ ਪੈਲੀਆਂ ਵੱਲ ਧਿਆਨ ਰੱਖਦਾ ਨਹੀਂਗਾ।
ਆਹ, ਧਿਆਨ ਨਹੀਂ ਹੈਗਾ ਪੈਲੀਆਂ ਵੱਲ।
ਤੇ ਮੈਂ ਕਿੰਨਾ ਕੁ ਲੜਾਂ ਜਾ ਕੇ, ਮੈਂ ਉੱਥੇ ਉਹ ਬਹਿ ਗਈ ਤੇ ਕੂੜਾ ਲੱਗੀ ਸੁੱਟਣ ਤੇ ਮੈਂ ਇਹਨੂੰ ਆਖਿਆ, ਖਲੋ ਜਾ ਦਵਿੰਦਰ। ਤੇ ਆਂਦੀ, ਤੂੰ ਤਾਂ ਲੁੱਕ ਕੇ ਬੈਠੀ। ਮੈਂ ਕਿਹਾ, ਮੈਂ ਮੇਰੀ ਪੈਲੀ, ਮੈਂ ਆਪਣੇ ਬੰਨੇ ਦੇ ਉੱਤੇ ਬੈਠੀ ਤੇ ਇਹਨੂੰ ਕੀ ਤੰਗੀ ਆਈ ਭਲਾ?
ਆਹੋ, ਬਹੁਤੀ ਚਲਾਕ ਆ ਦੀਦੀ।
ਤੇ ਜੇ ਕੂੜਾ ਸੁੱਟ ਜਾਂਦੀ ਤੇ ਆਪੇ ਚਲਾਕੀ ਉਹਦੀ ਵਰਤੀ ਜਾਂਦੀ।
ਹਾਂ, ਉਹ ਤੁਸੀਂ ਵੇਖ ਲਿਆ ਤੇ ਨਹੀਂ ਸੁੱਟਿਆ ਹੋਣਾ।
ਤੇ ਨਹੀਂ, ਮੈਂ ਤੇ ਨਹਿਰੇ ਚੱਲੀ ਸੀਗੀ।
ਮੈਂ ਨਹੀਂ, ਉੱਥੇ ਹੀ ਸੁੱਟਦੇ ਆ।
ਤੇ ਉਹ ਵਿਖਾ ਲਿਆ ਵੀ ਮੈਂ ਸੁੱਟਿਆ ਜੋ ਪੱਤਾ ਤੇ ਆਂਦੀ ਨੇਰੀ ਨਾ ਆ ਗਿਆ। ਨੇਰੀ ਨਾਲ ਕੋਈ ਕੋਈ ਪੱਤਾ ਹੁੰਦਾ, ਢੇਰੀਆਂ ਥੋੜੀਆਂ ਲੱਗਦੀਆਂ ਵਾ।
ਆਹੋ, ਢੇਰੀਆਂ ਥੋੜੀ ਲੱਗਦੀਆਂ, ਐਵੇਂ ਜਾਣ ਕੇ ਕਰਦੇ ਆ।
ਤੇ ਉਹ ਕਿਤੇ ਗੋਡੇ ਗੋਡੇ ਸਾਡਾ ਥਾਂ ਖਰਾਬ ਕੀਤਾ। ਤੇ ਮੈਂ ਫਿਰ ਤੇਰੇ ਆਟੇ ਵੱਲੋਂ ਹੀ ਮੈਨੂੰ ਗੁੱਸਾ ਬੜਾ ਸੀ, ਲਾਮਾ ਦੇ ਆਈ।
ਅੱਛਾ, ਦੇ ਆਏ ਲਾਮਾ?
ਤੇ ਹੋਰ ਦੇਣਾ ਨਹੀਂ?
ਇਹ ਤਾਂ ਮੰਮੀ ਤੁਸੀਂ ਚੰਗਾ ਕੀਤਾ, ਮੇਰੀ ਬੜੀ ਬੇਇੱਜ਼ਤੀ ਕੀਤੀ ਉਹਨੇ।
ਬੇਇੱਜ਼ਤੀ ਕੀਤੀ ਤੇ ਮੈਂ ਆਖਿਆ ਵੀ ਜੇ ਮੇਰੀ ਨੂੰਹ ਲੈਣ ਹੀ ਆ ਗਈ ਆਟਾ, ਸਾਡੇ ਮੁੰਡੇ ਕੋਲੋਂ ਨਹੀਂ ਜਾਇਆ ਗਿਆ ਕਣਕਾਂ ਬੀਜਦੇ ਕੋ, ਤੇ ਉਹਨੇ ਜੇ ਆਟਾ ਲੈਣ ਆ ਗਈ, ਤੂੰ ਆਖਿਆ ਨੱਪ ਨੱਪ ਕੇ ਦੇਣ ਲੱਗੀ ਤੇ ਨੱਪ ਨੱਪ ਕੇ ਦੇ ਕੇ ਜਾਇਓ।
ਆਹੋ।
ਤੇ ਮੈਂ ਕਿਹਾ ਜੇ ਮੇਰੀ ਨੂੰਹ ਨੂੰ ਇੰਨੀ ਗੱਲ ਨਾ ਆਨੀ ਉਹ ਤੇ ਫੇਰ ਕੀ ਹੋ ਚੱਲਿਆ ਸੀ? ਤੇ ਉਹਨੇ ਮੈਂ ਕਿਹਾ ਮੈਨੂੰ ਜਾ ਵਿਖਾ ਲਿਆ ਆਟਾ ਤੇ ਮੈਂ ਨੱਪਿਆ ਤੇ ਉਹ ਤੇ ਕਿਤੇ ਅੱਧਾ ਕੱਲਾ ਸਾਡਾ ਹੋਇਆ।
ਆਹੋ, ਥੋੜਾ ਜਿਹਾ ਰਹਿ ਗਿਆ ਆਟਾ।
ਆਹੋ।
ਹਾਂ।
ਤੇ ਆਂਦੀ ਹੋਰ ਲੈਣ ਦੀ, ਮੈਂ ਕਿਹਾ ਕੀ ਗੱਲ ਅਸੀਂ ਹੋਰ ਲੈਣ ਆਉਂਦੇ ਤੇਰੇ ਘਰ?
ਨਹੀਂ ਤੇ ਇੱਕ ਵਾਰੀ ਗਿਆ ਤੇ ਕਿੰਨੀਆਂ ਗੱਲਾਂ ਕੀਤੀਆਂ, ਜੇ ਮੈਂ ਦੁਬਾਰਾ ਲੈਣ ਚੱਲ ਜਾਂਦੀ ਤੇ ਫੇਰ ਕਿੰਨੀਆਂ ਕਰਨੀਆਂ।
ਮੈਂ ਕਿਹਾ ਬੋਰਾ ਭਰ ਕੇ ਘੱਲਿਆ ਵਾ, ਜਿੰਨਾ ਮਰਜ਼ੀ ਸਾਡੇ ਕੋਲੋਂ ਲੈ ਆਇਓ।
ਆਹੋ।
ਤੇ ਟਰੈਕਟਰ ਵੱਲੋਂ ਵੀ ਫਿਰ ਮੈਂ ਆਖ ਦਿੱਤਾ, ਗਾਂਹ ਸ਼ਰਮਿੰਦੇ ਹੋਣਗੇ ਜੇ ਸਾਡੇ ਨਾਲ ਐ ਹੋਣਗੇ।
ਆਹੋ, ਇਹ ਤੇ ਗੱਲ ਹੈਗੀ ਆ, ਕਹਿਣਾ ਚਾਹੀਦਾ ਵਾ ਕਿ ਜਦੋਂ ਆਪ ਕੋਰੇ ਕਰਾ ਰਹੇ ਆ ਤੇ ਫਿਰ ਸਾਨੂੰ ਕਿਉਂ ਨਹੀਂ ਕਹਿਣਾ ਚਾਹੀਦਾ?
ਨਹੀਂ ਆ ਬੜੀ ਕੋਰੀ ਉਹ ਦਵਿੰਦਰ।
ਕੋਰੇ ਹੀ ਆ ਕਿ ਆਟੇ ਇੰਨੇ ਕਾ ਮੋਠ ਆਟੇ ਤੋਂ ਕਹਿਤਾ।
ਕਹਿਤਾ ਤੇ ਨਹੀਂ ਤੇ ਐਵੇਂ ਹੀ ਆਖਦੀ ਤੇ ਚੱਲ ਕੁੜੀਏ ਤੂੰ ਆਈ ਆ ਤੇ ਆਟਾ ਲੈ ਜਾ।
ਆਹੋ, ਨਾਲੇ ਮੈਂ ਕਿਹੜਾ ਉਹਨਾਂ ਦੇ ਘਰ ਤੁਰੀ ਰਹਿੰਦੀ ਆ ਕਿਤੇ।
ਸ਼ਰਮ ਹੀ ਹੈ ਨੀ ਗੀ ਕਿਤੇ ਤੇ। ਜੇ ਸ਼ਰਮ ਹੁੰਦੀ ਤੇ ਉਹ ਆ ਵੇਂਦੀ ਵੀ ਉਹਨਾਂ ਦੇ ਕੱਲ ਕਣਕ ਬੀਜੀ ਆ, ਥਾਂ ਅਸੀਂ ਗਿੱਲਾ ਕਰ ਦਿੱਤਾ ਵਾ ਤੇ ਮੈਂ ਕੂੜਾ ਇੱਥੇ ਸੁੱਟਣ ਲੱਗੀ।
ਆਹੋ, ਸਾਡਾ ਨੁਕਸਾਨ ਨਹੀਂ ਨਾ ਵੇਂਦੇ ਤੇ ਆਪਣਾ ਕਿਤੇ ਮਾੜਾ ਜਿਹਾ ਹੋ ਜਾਏ ਨਾ ਤੇ ਉਸੇ ਵੇਲੇ ਕਹਿ ਦੇਣਾ ਹੁੰਦਾ ਵਾ ਵੀ ਇੰਨਾ ਨੁਕਸਾਨ ਹੋ ਗਿਆ।
ਲਾਮਾ ਦੇਣ ਆ ਜਾਣਾ।
ਆਹੋ।
ਚੱਲ ਹੁਣ ਜਿੰਨੀ ਮੈਂ ਕਰਕੇ ਆਈ ਆ ਮੁੜ ਕੇ ਨਹੀਂ ਆਉਂਦੇ।
ਪਰ ਨਹੀਂ ਮੰਮੀ, ਉਹਨਾਂ ਨੇ ਆ ਜਾਣਾ ਲਾਮਾ ਦੇਣ।
ਉਸ ਤਰ੍ਹਾਂ ਹੈ ਵੀ ਸ਼ਰਮ ਹੀ ਆ।
ਇਹ ਕੰਡੀ ਓਏ।
ਮੀਂਹ ਆ ਗਿਆ ਮੈਂ ਕਿਹਾ।
ਕਿੱਥੇ ਮੀਂਹ ਆ ਗਿਆ? ਦੱਸ, ਲੰਮਾ ਪਿਆ ਬੰਦਾ ਉੱਥੇ ਛਿੱਟੇ ਪਾਈ ਤੁਰੀ ਜਾਂਦੀ।
ਤੁਹਾਡੀ ਚਾਚੀ ਸ਼ਿੰਦੋ ਨੇ ਬੜਾ ਮੀਂਹ ਪਾਇਆ ਬਾਹਰ, ਬੜਾ ਬੱਦਲ ਗੜਕਿਆ।
ਕੀ ਆਂਦੀ ਚਾਚੀ ਸ਼ਿੰਦੋ?
ਉਹ ਤੇ ਬਾਬਾ ਅੱਗ ਦੀ ਨਾੜ।
ਕਿਉਂ?
ਲੁੱਕ ਕੇ ਬੈਠੀ ਪੱਲੇ ਦੇ ਓਹਲੇ, ਜਿਹੜਾ ਪੱਲਾ ਚਾਰਾ ਕੀ ਝਾੜੀ ਆ।
ਕੀ ਕਰਨ ਨੂੰ?
ਕੀ ਪਤਾ, ਮੈਂ ਤਾਂ ਕੂੜਾ ਸੁੱਟਣ ਚਲ ਗਈ, ਇੰਨਾ ਕੁ ਕੂੜਾ ਸੀ ਐਵੇਂ, ਉਹ ਵੀ ਲਿਫਾਫੇ ਜੇ, ਤੇ ਮੈਂ ਕਿਹਾ ਇੱਥੇ ਸੁੱਟ ਆਉਣੀ ਇਹਨਾਂ ਦੇ ਥਾਂ 'ਚ।
ਓਹੋ, ਗਲਤੀ ਤੇ ਤੇਰੀ ਤੇ ਅੰਦਰ।
ਉਹ ਤੇ ਹੈ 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 ਕਰਕੇ ਪੈ
ਇੱਧਰ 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 ਕਿਤੇ ਥਾਂ ਥੋੜਾ ਵਾ, ਉਧਰ ਨੂੰ ਸੁੱਟ ਦਿੰਦੀ, ਉੱਥੇ ਆਪੇ ਮੈਂ ਚੁੱਕ ਕੇ ਤੇ ਮੁੜ ਕੇ ਨਹਿਰੇ ਸੁੱਟ ਆਉਂਦਾ। ਹੈਂ?
ਬਾਬਾ ਬੜੀ ਕਪੱਤੀ ਹੋਏ, ਐਵੇਂ ਆਂਦੇ ਆ ਵੀ ਨਾ ਹੀ ਸੁਣੇ ਆ।
ਯਾਰ, ਫਸਲ ਉਹਨਾਂ ਨੇ ਬੀਜੀ।
ਫਸਲ ਬੀਜੀ? ਫਸਲ ਕਾਹਦੀ ਬੀਜੀ ਆ? ਉਹਦੇ ਲੱਖ ਲੱਖ ਗੱਲਾਂ ਕਰਨ ਡਈ ਆ ਵੀ ਸਾਡੀ ਪੈਲੀ 'ਚ ਪਾਣੀ ਪਾਤਾ, ਸਾਡਾ ਟਰੈਕਟਰ ਨਹੀਂ ਚੱਲਿਆ, ਉਹ ਕਦੋਂ ਕਣਕ ਉੱਗਣੀ, ਦੂਜੀ ਉੱਗ ਗਈ ਆ।
ਅੱਛਾ, ਇੱਥੋਂ ਤੱਕ ਗੱਲਾਂ ਕਰਤੀ।
ਉਹਨੇ ਤਾਂ ਕੋਈ ਧੁਰਤਾ ਨਹੀਂ ਛੱਡਿਆ, ਉਹ ਤਾਂ ਕਿਤੇ ਅੱਗੇ ਹੀ ਬਲੀ ਸੀ, ਪਹਿਲਾਂ ਹੀ ਕਿਤੇ ਵੇਖਣ ਡਈ ਸੀ ਸਾਰਾ ਕੁਛ। ਉਹਨੂੰ ਤੇ ਮਿਲ ਗਿਆ ਮੌਕਾ ਵੀ ਜਦੋਂ ਮੈਂ ਗਈ ਤੇ ਉਹ ਸਗੋਂ ਮੱਚ ਪਈ।
ਉਸ ਤਰ੍ਹਾਂ ਗਲਤੀ ਤੇ ਅੰਦਰ ਸਾਡੀ ਆ ਕਿ ਉਹ ਗਟਰ ਦਾ ਪਾਣੀ ਤੇ ਗਾੜੀ ਪੈਪ ਹੋਇਆ ਵਾ ਬੰਦ। ਤੇ ਮੈਂ ਮਿਸਤਰੀ ਨੂੰ ਕਿੰਨੀ ਵਾਰ ਆਖਿਆ ਵੀ ਆਣ ਕੇ ਵੇਖ ਜਾ, ਵੇਖ ਜਾ, ਉਹ ਵੀ ਨਹੀਂ ਆਉਂਦਾ ਤੇ ਉਹ ਵਾਕਿਆ ਨੁੱਕਰੇ ਉਹਨਾਂ ਦੇ ਪਾਣੀ ਪਿਆ।
ਨਹੀਂ, ਪਾਣੀ ਤੇ ਪਿਆ ਵਾ ਤੇ ਤੁਹਾਨੂੰ ਕਹਿ ਦਿੰਦੀ, ਮੈਨੂੰ ਜੋ ਡਈ ਸੀ ਕਹਿਣ।
ਉਹ ਮੈਂ ਤੇ <laughs> ਉਹ ਟੱਕਰ ਟੱਕਰ ਕਰਦੀ ਫਿਰਦੀ ਸੀ ਮੈਨੂੰ।
ਹਾਂ।
ਕਈ ਵਾਰੀ ਇਹਨੇ ਮੈਨੂੰ ਡੱਕਿਆ ਵੀ। ਤੇ ਮੈਂ ਕਿਹਾ, ਮੈਂ ਉਹਨੂੰ ਕਹਿ ਦਿੰਦਾ, "ਚਾਚੀ, ਮੈਨੂੰ ਆਉਂਦਾ ਵਾ, ਮੈਂ ਛੇਤੀ ਆ ਮੈਨੂੰ ਥੋੜੀ ਜਿਹੀ।"
ਬਸ।
ਉਹ ਭਾਵੇਂ ਮੈਨੂੰ ਇਹੋ ਗੱਲ ਕਰਦੀ ਹੋਵੇ।
ਤੇ ਤੁਸੀਂ ਨਹੀਂ ਦਾ ਆਏ ਤੇ ਉਹਦੇ ਮੈਂ ਆ ਗਈ ਦਾ। ਫੇਰ ਉਹਨੇ ਇੱਕ ਗੱਲ ਥੋੜੀ ਕੀਤੀ ਆ, ਪਹਿਲਾਂ ਉਹਨੇ ਕੂੜੇ ਦੀ ਕੀਤੀ, ਹੁਣ ਉਹਨੇ ਆ ਪਾਣੀ ਦੀ ਕੀਤੀ, ਮੁੜ ਕੇ ਉਹਨੇ ਆਟੇ ਦੀ ਕੀਤੀ, ਤੁਸੀਂ ਇਹ ਆਟਾ ਨੱਪ ਨੱਪ ਕੇ ਦਿੱਤਾ ਨਹੀਂ, ਇੰਨਾ ਨੱਪ ਗਿਆ, ਅੱਧਾ ਹੋ ਗਿਆ, ਉਹ ਜੇ ਆ ਵੀ ਗੱਲਾਂ ਉਹਨੇ ਕੀਤੀਆਂ।
ਦੱਸ।
ਜੇ ਮੈਂ ਉਹ ਵੀ ਕਿਹਾ, ਮੈਂ ਕਿਹਾ ਹੋਰ ਲੈ ਜਾਓ।
ਉਹ ਜਨਾਨੀਆਂ
ਹੋਰ ਆਂਦੀ ਸੀ ਕਿਉਂ ਖੜੀਏ? ਅੱਛਾ। ਸਾਡੇ ਦਾਣੇ ਚੱਕੀ ਤੇ ਗਏ ਆ, ਸਾਡੇ ਤੇ ਵਾਧੂ ਆਟਾ, ਤੂੰ ਲੈ ਜਾ ਜਿੰਨਾ ਮਰਜ਼ੀ। ਉਹ ਗੱਲ ਛੱਡੀ, ਆਂਦੀ ਤੁਸੀਂ ਪਤਾ ਨਹੀਂ ਸਾਡੇ ਜੋਰੇ ਦੇ ਕੀ ਸਿਰ ਧੂੜਤਾ। ਹੁਣ ਤੁਸੀਂ ਦੱਸੋ ਕੀ ਧੂੜਤਾ ਵਾ?
ਜੋਧੇ ਸਿਰ ਨੂੰ ਕਹਿਣਾ ਵੀ ਅਸੀਂ ਕੀ ਧੂੜਨਾ?
ਸ਼ੱਕ ਵਹਿਮ ਉਹਨੂੰ ਮਾਰੀ ਜਾਂਦਾ।
ਹੈਂ?
ਫੇਰ ਕਹਿੰਦੀ ਅਸੀਂ ਤੁਹਾਡਾ ਟਰੈਕਟਰ ਲੰਘਾਇਆ ਆਪਣੀ ਉੱਗੀ ਕਣਕ ਦੇ ਵਿੱਚੋਂ ਦੀ। ਮੈਂ ਕਿਹਾ ਤੂੰ ਨਾ ਲੰਘਣ ਦਿੰਦੀ, ਸਾਡੀ ਪਈ ਰਹਿ ਜਾਂਦੀ। ਆਂਦੀ ਪਈ ਰਹਿਣੀ ਸੀ ਕਿ।
ਪਈ ਸਾਡੀ ਕਿੱਦਾਂ ਰਹਿਣੀ? ਕਹੇ ਅਸੀਂ ਕਮਾਦ ਵੱਢ ਲੈਣਾ ਸੀ ਤੇ ਅਸੀਂ ਉਹਦੀ ਲੰਘਾ ਲੈਣੀ, ਫਿਰ ਹੋਰ ਕੀ ਹੋਣਾ ਸੀ?
ਬਹੁਤ ਬੋਲੀ ਉਹ। ਮੈਂ ਕਿਹਾ ਏਦਾਂ ਚਾਚੀ ਜੀ ਮੱਥੇ ਤੇ ਅੱਖਾਂ ਰੱਖਿਆ ਨਹੀਂ ਸਰਨਾ, ਗੁਆਂਢ ਮੱਥੇ ਦੀ 24 ਘੰਟੇ ਲੋੜ ਹੁੰਦੀ ਆ, ਪਰ ਤੁਸੀਂ ਮੈਂ ਕਿਹਾ ਫੇਰ ਵੀ ਸਾਡੇ ਆਪਣੇ। ਆਂਦੇ ਅਸੀਂ ਨਹੀਂ ਤੁਹਾਡੇ ਆਪਣੇ। ਉਹ ਆਪਣੇ ਵੀ ਨਹੀਂ ਬਣਦੀ, ਗੁਆਂਢ ਵੀ ਨਹੀਂ ਬਣਦੀ। ਮੈਂ ਕਿਹਾ ਫੇਰ ਪਿੰਡ ਦੇ ਹੀ ਸਹੀ। ਏਦਾਂ ਹੀ ਮੈਂ ਕਹਿ ਕੇ ਰੌਲਾ ਰੱਪਾ ਪਾਇਆ।
ਤੂੰ ਚਾਚੀ ਦੀ ਨੂੰਹ ਆ ਤੇ ਉਹ ਤੇਰੀ ਚਾਚੀ ਆ।
ਨਹੀਂ ਨਾ, ਪਰ ਫੇਰ ਵੀ ਜੇ ਹੁਣ ਬਾਈ ਚਾਂਸ ਮੈਂ ਏਦਾਂ ਜਿੰਨੀਆਂ ਮੈਂ ਕੀਤੀਆਂ ਓਨੀਆਂ ਉਹਨੇ ਕਰ ਦਿੱਤੀਆਂ।
ਤੂੰ ਤੇ ਨਹੀਂ ਕੋਈ ਗੱਲ ਵੱਧ ਘੱਟ ਕੀਤੀ?
ਹੁਣ ਮੇਰੀ ਗੱਲ ਸੁਣੋ, ਹੁਣ ਜਿੱਦਾਂ ਉਹ ਲੁੱਕ ਕੇ ਬੈਠੀ ਸੀ, ਆਪਾਂ ਮੈਂ ਆਹ ਕੂੜਾ ਸੁੱਟਣ ਚੱਲੀ ਆ, ਕੋਈ ਸਾਡੇ ਘਰ ਪ੍ਰਾਹੁਣਾ ਆਇਆ ਹੋਵੇ ਤੇ ਕਹਿ ਹੀ ਦੇਈਦਾ ਵਾ, ਚੱਲ ਮੈਂ ਵੀ ਜਾਨੀ ਤੇਰੇ ਨਾਲ ਬਾਹਰ ਨੂੰ, ਚਲੇ ਜਾਈਦਾ ਵਾ ਇੱਕ ਦੂਜੇ ਦੇ ਨਾਲ। ਜੇ ਬਾਈ ਚਾਂਸ ਮੇਰੇ ਨਾਲ ਕੋਈ ਰਿਸ਼ਤੇਦਾਰ ਹੁੰਦਾ, ਚਾਚੀ ਨੇ ਤੇ ਮੇਰੀ ਲਾਹ ਫਾਹ ਕਰ ਦਿੱਤੀ ਸੀ ਨਾ ਫਿਰ।
ਉਹਨੇ ਤੇ ਫਿਰ ਕਰਨੀ।
ਮੈਂ ਨਹੀਂ ਫਿਰ ਮੁੰਡਾ ਜੇ ਇੰਨਾ ਚੰਗਾ ਵਾ ਤੇ ਮੈਂ ਫਿਰ ਤੂੰ ਮਨ ਚ ਆਖਿਆ ਵੀ ਕਿੱਥੇ ਗਈ ਆਂ? ਮੁੰਡਾ ਤਾਂ ਤੇਰਾ ਵਾ ਇੰਨਾ ਚੰਗਾ ਨਿਕਲਿਆ, ਤੂੰ ਸਗੋਂ ਚੰਗੀ ਹੋਣੀ ਚਾਹੀਦੀ ਤੇ ਫੇਰ ਹੀ ਮੁੰਡਾ ਚੰਗਾ ਹੋਣਾ ਸੀ।
ਜਿਹੜੇ ਬੰਦੇ ਆ ਨਾ ਬੰਦੇ, ਬੰਦੇ ਬਾਹਰ ਚੰਗੀਆਂ ਗੱਲਾਂ ਕਰਦੇ, ਆਪਸ ਵਿੱਚ ਮਿਲ ਕੇ ਰਹਿੰਦੇ ਆ। ਇਹ ਜਨਾਨੀਆਂ ਦੇ ਪੈਰੋਂ ਗੱਲ ਉੱਠਦੀ ਆ ਤੇ ਤਾਂ ਫਿਰ ਲੜਾਈਆਂ ਪੈਂਦੀਆਂ।
ਅੱਗੇ ਵੀ ਆਟਾ ਲੈ ਗਈ, ਹੁਣ ਦੋਹਰੇ ਵੀ ਆਟਾ ਲੈ ਗਈ, ਨਾਲੇ ਗੱਲਾਂ ਕਰ ਗਈ। ਮੈਂ ਕਿਹਾ ਤੂੰ ਨਾ ਦਵੀਂ ਸਾਨੂੰ ਆਟਾ, ਰਹਿਣ ਦੇ, ਮੈਂ ਕਿਹਾ ਤੂੰ ਰੱਖ ਲਾ ਉਹ ਵੀ।
ਤੇ ਇੱਥੋਂ ਤੱਕ ਕਿਉਂ ਕਹਿਣਾ ਸੀ ਦਵਿੰਦਰ?
ਉਹਨੇ ਛੇੜ ਛੇੜੀ ਆ ਸਾਰੀਆਂ, ਉਹਨੇ ਛੇੜਾਂ ਛੇੜੀਆਂ ਵਾ। ਟਰੈਕਟਰ ਲੰਘਾਇਆ ਤਾਂ, ਆਟਾ ਲੈ ਗਈ ਤਾਂ, ਪਾਣੀ ਖਿਲਾਰਤਾ ਤਾਂ, ਕੂੜਾ ਸੁੱਟਣ ਲੱਗ ਗਈ ਤਾਂ, ਸਾਰਾ ਕੁਝ ਉਹੋ ਹੀ ਬੋਲੀ ਪਹਿਲਾਂ।
ਉਹ ਕਰਦੀ ਰਹਿਣ ਦਿੰਦੀ ਗੱਲ, ਤੂੰ ਘਰ ਨੂੰ ਆ ਜਾਂਦੀ। ਤੂੰ ਘਰ ਨੂੰ ਆ ਜਾਣਾ ਸੀ ਨਾ, ਤੂੰ ਖਲੋ ਕੇ ਸੁਣਨੀ ਨਹੀਂ ਕੋਈ ਗੱਲ।
ਮੈਂ ਕਿਹਾ ਇਹ ਤੇਰੀਆਂ ਨੌਹਾਂ ਧੀਆਂ ਲੱਗਦੀਆਂ, ਤੂੰ ਲੜਦੀ ਚੰਗੀ ਲੱਗਦੀ, ਉਹ ਗਾੜੀ ਉਹ ਗੱਲ ਤੇ ਆਉਂਦੀ ਆ। ਅਸੀਂ ਤੇ ਕਦੇ ਇਦਾਂ ਕਦੀ ਕੀਤਾ ਹੀ ਨਹੀਂ, ਇਦਾਂ ਕਦੀ ਕੀਤਾ ਹੀ ਨਹੀਂ।
ਮੈਂ ਨਾ ਚੰਗੀ ਗੱਲ ਕੀਤੀ ਹੈ ਚਾਚੀ ਨੇ।
ਹੁਣ ਤੁਹਾਨੂੰ ਉਹਨੇ ਘੇਰਨਾ ਹੀ ਓ।
ਚੱਲ ਕੋਈ ਨਹੀਂ, ਮੈਨੂੰ ਘੇਰੂਗੀ ਤੇ ਮੈਂ ਆਖਣਾ ਚਾਚੀ ਸਾਡੀ ਗਲਤੀ ਆ, ਮੈਂ ਉਹਨੂੰ ਫਿਰ ਨੀਵਾਂ ਹੀ ਹੋਈ ਜਾਊਂਗਾ।
ਪੈਰੀਂ ਪੈ ਜਿਓ ਜਾ ਕੇ ਫਿਰ ਕੇ।
ਨਹੀਂ, ਮੈਂ ਆਖਣਾ ਚਾਚੀ ਸਾਡੀ ਗਲਤੀ ਹੈ, ਚੱਲ ਕੋਈ ਨਹੀਂ, ਮੁੜ ਕੇ ਨਹੀਂ ਹੁੰਦਾ, ਗੱਲ ਟਾਲ ਦੇਣੀ ਹੈ।
ਅੱਛਾ, ਆਪ ਜਾਓਗੇ ਕਹਿਣ ਵਾਸਤੇ?
ਨਹੀਂ, ਜੇ ਮੈਨੂੰ ਟੱਕਰੂ ਜਿੱਥੇ ਕਿਤੇ, ਜੇ ਮੈਨੂੰ ਆਖੂਗੀ ਦੇ।
ਨਹੀਂ ਟੱਕਰੂਗੀ, ਬੇਸ਼ੱਕ ਚੱਲ ਜਿਓ ਵੀ ਦਵਿੰਦਰ ਨੇ ਮੈਨੂੰ ਦੱਸਿਆ ਵਾ ਜਾ ਕੇ।
ਮੈਂ ਕਿਉਂ ਜਾਣਾ ਉਧਰ?
ਆਹੋ, ਜਾਇਓ ਜਾਇਓ, ਕੋਈ ਨਹੀਂ।
ਕੋਈ ਨਹੀਂ।
ਨਹੀਂ, ਇਹਨੂੰ ਕਿਹੜੀ ਲੋੜ ਨਹੀਂ ਪੈਣੀ ਕਿਸੇ ਚੀਜ਼ ਦੀ। ਮੈਂ ਨਹੀਂ ਕੀ ਟਰੈਕਟਰ ਕੀ ਲੰਘਾ ਲਿਆ ਵਾ ਇਹਦੇ ਤੇ, ਕਿਤੇ ਹੱਦ ਹੀ ਕਰੀ ਜਾਂਦੀ, ਚੀਜ਼ਾਂ ਵਾਲੀ ਹੋ ਗਈ ਮਹਾਂ ਕਿ ਜੇ।
ਗੱਲ ਤੇ ਫੇਰ ਹੈ ਇਹੋ ਵਾ ਨਾ, ਜਦੋਂ ਕੋਈ ਕਿਸੇ ਦਾ ਕੋਈ ਭਲਾ ਕਰਦਾ ਵਾ, ਕਈ ਵਾਰੀ ਲੋਕੀ ਦੁਨੀਆ ਚੇਤਾ ਭੁਲਾ ਲੈਂਦੀ ਆ।
ਹਾਂ,
ਤੇ ਕਈ ਨਾ ਪੁੱਜ ਕੇ ਦੱਸਦੇ, ਫਲਾਨੇ ਵੇਲੇ ਤੁਹਾਨੂੰ ਐ ਕੀਤਾ ਸੀ, ਫਲਾਨੇ ਵੇਲੇ ਤੁਹਾਨੂੰ ਪੈਸੇ ਦਿੱਤੇ ਸੀ, ਫਲਾਨੇ ਵੇਲੇ ਤੁਹਾਡਾ ਆਹ ਕੰਮ ਕੀਤਾ।
ਸਾਰੀ ਉਮਰ ਭਾਵੇਂ ਬੰਦੇ ਦਾ ਜਿੱਦਾਂ ਆਂਦੇ ਹੁੰਦੇ ਨਾ ਵੀ ਕੰਮ ਕਰੀ ਜਾਓ, ਬੁੱਤੀਆਂ ਜੱਤੀਆਂ ਕਰੀ ਜਾਓ, ਇੱਕ ਵਾਰੀ ਕਿਸੇ ਦੇ ਆਖੇ ਨਾ ਲੱਗੋ, ਅਗਲਾ ਕਹਿੰਦਾ ਸਾਡਾ ਕੀਤਾ ਹੀ ਕੱਖ ਨਹੀਂ, ਇਹਨਾਂ ਨੇ ਕੀਤਾ ਹੀ ਕੱਖ ਨਹੀਂ। ਉਹ ਗੱਲ ਇਹਦੀ ਉਹ ਚਾਚੀ ਛਿੰਦੋ ਦੀ।
ਦਵਿੰਦਰ, ਅਸੀਂ ਤੇ ਬਣਾਉਣ ਡਏ ਆ, ਗਵਾਂਢੀ ਆ ਸਾਡੇ, ਤੇ ਚਾਅ ਨਾ ਰਹੀਏ ਦੁਨੀਆ ਤੇ।
ਇਹਦੇ ਨਾਲੋਂ ਤੇ ਪਿੰਡ 'ਚ ਕਿਸੇ ਦੇ ਘਰ ਜਾ ਕੇ ਚੀਜ਼ ਮੰਗ ਲੈਣੀ ਚੰਗੀ ਆ।
ਤੇ ਇਹ ਆ ਵੀ
ਪਰ ਸਿਆਪਾ ਇਹੋ ਹੀ ਆ ਕਿ ਪੈਲੀ ਜਿਹੜੀ ਬੰਨੇ ਨਾਲ ਬੰਨਾ ਵਾ।
ਮੇਰਾ ਤਾਂ ਮਨ ਇਹੀ ਵੀ ਅਸੀਂ ਚਾਅ ਨਾ ਰਹਿਣਾ ਵੀ ਕਿਸੇ ਦੇ ਵੀ ਕਿਸੇ ਨਾਲ।
ਰਹੀ ਜਾਓ ਚਾਹ ਨਾ, ਮੈਨੂੰ ਤੇ ਨਹੀਂ ਹੁਣ ਚੰਗੀ ਲੱਗਦੀ ਜਿੰਨੋਂ ਇੰਨਾ ਬੋਲਦੀ ਆ ਤੇ।
ਤੂੰ ਉਧਰ ਜਾਵੀਂ ਨਾ, ਤੂੰ ਨਾ ਜਾਵੀਂ ਉਧਰ। ਉਹ ਤਰ੍ਹਾਂ ਚਾਚੀ ਨੂੰ ਚਾਹੀਦਾ ਨਹੀਂ ਇੰਨੀਆਂ ਗੱਲਾਂ ਕਰਨੀਆਂ। ਚੱਲ ਇਦਾਂ ਹੀ ਇੱਕ ਦੂਜੇ ਦੇ ਪਾਣੀ ਪੈ ਹੀ ਜਾਂਦਾ ਹੁੰਦਾ ਵਾ, ਤਾਂ ਵੀ ਕੋਈ ਗੱਲ ਨਹੀਂ। ਇੱਕ ਦੂਜੇ ਕੋ ਆਂਢ ਗੁਆਂਢ ਕੋਈ ਚੀਜ਼ ਲੈ ਵੀ ਲਈਦੀ ਆ, ਦੇ ਵੀ ਦੇਈਦੀ ਆ, ਕੋਈ ਗੱਲ ਨਹੀਂ। ਹੁਣ ਕਈ ਵਾਰੀ ਇਹਨਾਂ ਦੀ ਪੈਲੀ ਦਾ ਪਾਣੀ ਆ, ਆਪਣੀ ਕਣਕ ਨੂੰ ਇਹਨਾਂ ਲਾਉਣਾ ਵਾ ਤੇ ਸਾਡੀ ਅਜੇ ਉੱਗਣ ਡਈ ਆ, ਤੇ ਇਹਨਾਂ ਰੁੱਡਾਂ ਰੱਡਾਂ ਪਈਆਂ ਹੋਣੀਆਂ ਤੇ ਪਾਣੀ ਸਾਡੀ ਪੈਲੀ ਪੈ ਹੀ ਜਾਣਾ। ਚੱਲ ਕੋਈ ਨਹੀਂ, ਚਾਚੀ ਟੱਕਰੂ ਤੈਨੂੰ ਕਹਿ ਦਾਂਗੇ। ਆ ਰਣਜੋਤ।
ਹਾਂਜੀ, ਕੀ ਹਾਲ ਜੀ?
ਵਧੀਆ, ਕਿ ਚੱਲਿਆ?
ਮੈਂ ਹਰਚੋਲ ਚੱਲਿਆ ਸੀ।
ਅੱਛਾ ਅੱਛਾ, ਹੋਰ?
ਹਾਂ, ਬਸ ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਵਧੀਆ।
ਤੁਸੀਂ ਕਿੱਥੇ ਚੱਲ ਪਈ?
ਮੈਂ ਵੀ ਚੱਲਿਆ ਪਿੰਡ ਤੱਕ।
ਅੱਛਾ।
ਤੇ ਉਹ ਕਿੱਦਾਂ ਪਾਣੀ ਪੂਣੀ ਲਾਉਣਾ ਨਹੀਂ ਅਜੇ ਕਣਕ ਨੂੰ?
ਨਹੀਂ, ਅਜੇ ਖਾਦ ਪਾਉਣੀ ਪਹਿਲਾਂ।
ਅੱਛਾ।
ਹਾਂ, ਕੱਲ ਨੂੰ ਪਾਉਂਦੇ ਆ ਖਾਦ, ਲਾ ਦਿੰਦੇ ਇੱਕ ਦੋ ਦਿਨਾਂ ਚ।
ਠੀਕ ਆ।
ਆਹ।
ਮੈਂ ਕਰਨੀ ਸੀ ਗੱਲ, ਜੀਅ ਨਹੀਂ ਕਰਦਾ ਕਰਨ ਨੂੰ ਮੇਰਾ।
ਹਾਂ।
ਕੀ ਹੋ ਗਿਆ ਵਾ?
ਉਹ ਚਾਚੀ ਕਿਤੇ ਆਈ ਸੀ।
ਅੱਛਾ।
ਤੇ ਉਹ ਚਲੋ ਗਲਤੀ ਤੇ ਉਤਰਾ ਸਾਡੀ ਆ, ਉਹ ਤੁਹਾਡੀ ਪੈਲੀ ਜਿਹੜੀ ਨੁੱਕਰ ਬੀਜੀ ਆ ਤੇ ਉਹ ਨੁੱਕਰ ਜੀ।
ਕੱਲ ਹੀ ਬੀਜਣ ਡਿਆ ਮੈਂ ਤੇ ਮੈਂ ਵੇਖਿਆ ਬਾਬਾ ਜੀ ਥਾਂ ਗਿੱਲਾ ਤੇ ਮੈਂ ਚਲੋ ਗੱਲ ਨਹੀਂ ਕੀਤੀ, ਗਟਰ ਗਟਰ ਬੰਦ ਹੋਇਆ ਤੁਹਾਡਾ ਜਾਪਦਾ।
ਉਹ ਪੈਪ ਇੱਧਰ ਗਟਰ ਦਾ ਆਉਂਦਾ ਨਾ ਇੱਧਰ ਨੂੰ।
ਅੱਛਾ।
ਉਹ ਕਿਤੇ ਪੈਪ ਗਾੜੀ ਉਹ ਬੰਦ ਹੋਇਆ ਤੇ ਉੱਥੇ ਕਿਤੇ ਪਤਾ ਨਹੀਂ ਕੀ ਗੱਲ ਹੋਈ ਆ ਕਿ ਡੰਗਰ ਨੇ ਪੈਰ ਰੱਖਤਾ ਕੀ ਆ, ਉਹ ਕਿਤੇ ਲੀਕ ਆ ਥੋੜਾ ਜਿਹਾ।
ਆਹੋ, ਪਾਣੀ ਸਾਰੇ ਪੈ ਗਿਆ।
ਉਹ ਮਿੱਟੀ ਦੇ ਵਿੱਚੋਂ ਦੀ ਪਾਣੀ ਕੱਢੀ ਜਾਂਦਾ ਤੇ ਮੈਂ ਮਿਸਤਰੀ ਨੂੰ ਕਹਿ ਕੇ ਵੀ ਆਇਆ।
ਅੱਛਾ।
ਉਹ ਤੁਹਾਡੇ ਵਾਲੀ ਨੁੱਕਰ ਵਾਹਵਾ ਗਿੱਲੀ ਹੋ ਗਈ ਤੇ ਦਵਿੰਦਰ ਨੂੰ ਵਾਹਵਾ ਕਿਤੇ ਗੱਲਾਂ ਗੁੱਲਾਂ ਕੀਤੀਆਂ ਚਾਚੀ ਨੇ।
ਅੱਛਾ।
ਤੇ ਉਹ ਮੈਨੂੰ ਦੱਸਣ ਡਈ, ਮੈਂ ਕਿਹਾ ਚੱਲ ਕੋਈ ਨਹੀਂ, ਗੁੱਸਾ ਨਹੀਂ ਕਰੀਦਾ, ਵੱਡੀ ਵਡੇਰੀ ਆ, ਵੀ ਕੋਈ ਗੱਲ ਨਹੀਂ ਗੀ।
ਕੀ ਕਹਿ ਗਈ ਆ?
ਉਹ ਆਂਦੀ ਵੀ ਉਹ ਬਸ ਮਿਹਣੇ ਕਮੇਣੀ ਜਿੱਦਾਂ ਬੁੜੀਆਂ ਕਰਦੀਆਂ ਹੁੰਦੀਆਂ।
ਜਨਾਨੀਆਂ ਦਾ ਹੁੰਦਾ ਗੁੱਬ।
ਆਹੋ, ਜੇ ਕੋਈ ਆਟਾ ਖੜਿਆ ਉਹਦਾ ਵੀ, ਤੇ ਜੇ ਕੋਈ ਗੱਲ ਹੋਈ ਤਾਂ, ਜੇ ਕੂੜਾ ਸੁੱਟਣਾ ਤਾਂ। ਤੇ ਉਹ ਆਂਦੀ ਵੀ ਮੈਂ ਤੇ ਉਤਰਾ ਕੂੜਾ ਸੁੱਟਣ ਗਈ ਤੇ ਮੈਂ ਇੰਨਾ ਕੁ ਆਂਦੀ ਹੈਗਾ ਤੇ ਮੈਂ ਏਦਾਂ ਨੁੱਕਰੇ ਸੁੱਟਤਾ ਤੇ ਉਹ
ਚੱਲ ਪਾਣੀ ਦੀ ਤੇ ਕੋਈ ਗੱਲ ਨਹੀਂ, ਪਾਣੀ ਤੇ ਚਲੋ ਲੀਕ ਲੂਕ ਹੋਈ ਜਾਂਦਾ, ਚੱਲ ਕੂੜਾ ਕਾੜਾ ਨਾ ਸੁੱਟਿਆ ਕਰਨ ਹੁਣ, ਕੂੜਾ ਜ਼ਿਆਦਾ ਸੀ।
ਹੈਂ?
ਕੂੜਾ ਜ਼ਿਆਦਾ ਸੀ, ਕੱਲ ਮੈਂ ਵੇਖਿਆ ਨਾ, ਮੈਂ ਵਿੱਚ ਫੇਰਨ ਡਿਆ ਜਦੋਂ ਸੁਪਰ ਸੀਡਰ, ਕੂੜਾ ਜ਼ਿਆਦਾ ਹੈਗਾ ਸੀ ਵਿੱਚ।
ਹਾਂ। ਨਹੀਂ, ਮੈਂ ਤਾਂ ਉਹ ਦਵਿੰਦਰ ਨੂੰ ਆਖਿਆ, ਮੈਂ ਕਿਹਾ ਗਲਤੀ ਤੇਰੀ ਆ।
ਹਾਂ, ਨਹੀਂ, ਕੂੜਾ ਕਾੜਾ ਕੀ ਸੁੱਟਣਾ, ਐਵੇਂ ਚੰਗਾ ਨਹੀਂ ਲੱਗਦਾ।
ਤੂੰ ਮੈਂ ਕਿਹਾ ਕਰਕੇ ਸੁੱਟ ਦਿੰਦੀ ਤਾਂ ਕੀ। ਮੈਂ ਕਿਹਾ ਜਾਂ ਉੱਥੇ ਇਸ ਤਰ੍ਹਾਂ ਕਰੀਏ ਵੀ ਉੱਥੇ ਇਕੱਠਾ ਕਰੀ ਜਾਵੀਂ। ਤੇ
ਉਹ ਇੱਕ ਵੱਡਾ ਜਿਹਾ ਡਸਟਬਿਨ ਰੱਖੋ, ਉਹ ਚ ਪਾਈ ਜਾਓ, ਜਦੋਂ ਜ਼ਿਆਦਾ ਭਰ ਗਿਆ ਫਿਰ ਤੁਹਾਡੇ ਲਾਗੇ।
ਨਾ, ਨਾ, ਬੋਰਾ ਰੱਖ ਲਾਂਗੇ ਨਾ।
ਆਹੋ।
ਬੋਰਾ ਰੱਖ ਦਿੰਦੇ ਉਰਾ ਕਰਕੇ, ਉਹ ਬੋਰੇ 'ਚ ਪਾਈ ਜਾਊਗੀ ਜੋ ਕੂੜਾ ਸਵਾਹ ਜੋ ਵੀ ਪਾਉਣੀ ਪਾਈ ਜਾਊ।
ਭਰ ਗਿਆ ਮਾਰ ਨਹਿਰੇ।
ਮੁੜ ਕੇ ਨਹਿਰੇ ਸੁੱਟ ਦਾਂਗੇ, ਨਹਿਰੇ ਵੀ ਕਿਉਂ ਸੁੱਟਣਾ ਵਾ? ਆਹ ਥੋੜਾ ਥਾਂ, ਜਿੱਥੇ ਮਰਜ਼ੀ ਸੁੱਟ ਦੋ।
ਆਹੋ, ਉਹੀ ਨਾ।
ਹੈਂ?
ਤੇ ਚੱਲ ਮਾਤਾ ਦਾ ਗੁੱਸਾ ਨਹੀਂ ਕਰਨਾ, ਮਾਤਾ ਦਾ ਸੁਭਾਅ ਹੀ ਏਦਾਂ ਦਾ ਵਾ।
<laughs> ਨਹੀਂ, ਮੈਂ ਤਾਂ ਨਹੀਂ ਗੁੱਸਾ ਕਰਦਾ, ਜਨਾਨੀਆਂ ਨੂੰ ਹੁੰਦਾ ਵਾ ਇੱਕ ਦੂਜੀ ਤੋਂ ਥੋੜਾ ਜਿਹਾ।
ਅੱਛਾ।
ਵੀ ਉਹ ਮੈਨੂੰ ਗੱਲ ਕਰਕੇ ਗਈ, ਉਹ ਕੌਣ
ਗੱਲਾਂ ਵਿੱਚ ਹੋਰ ਹੋਣੀਆਂ ਨਾ, ਆਟੇ ਊਟੇ ਵਾਲੀਆਂ ਹੋਣੀਆਂ ਜਿਹੜੇ ਕੱਪ ਦੱਸਣ ਡਏ ਤੁਸੀਂ।
ਕਈ ਗੱਲਾਂ ਕਿ ਇਹਨਾਂ ਦੇ ਵਿੱਚੇ ਵਿੱਚ ਵਿਸ ਘੋਲਦੀਆਂ ਹੁੰਦੀਆਂ ਜਨਾਨੀਆਂ, ਤੈਨੂੰ ਪਤਾ ਹੀ ਆ।
ਅੱਛਾ।
ਮੈਂ ਕਿਹਾ ਤੁਸੀਂ ਨਾ ਸਾਨੂੰ ਲੜਾਇਓ ਕਿਤੇ, ਕੋਈ ਗੱਲ ਨਹੀਂ ਸਾਡੀ।
ਲੜਾਉਂਦੀਆਂ ਜਨਾਨੀਆਂ ਹੀ ਹੁੰਦੀਆਂ ਕਿ।
ਹੈਂ?
ਤੇ ਭਾਬੀ ਨੇ ਪੰਪ ਤੇ ਮਾਰਿਆ ਹੋਣਾ ਤੁਹਾਨੂੰ।
ਆ ਬਥੇਰਾ ਕੋ, ਮੈਂ ਤੈਨੂੰ ਆਖੀ ਆ, ਮੈਂ ਗਲਤੀ ਤੇਰੀ ਆ। ਮੈਂ ਤੇ ਇਹ ਵੀ ਗੱਲ ਆਖੀ, ਮੈਂ ਕਿਹਾ ਕੋਈ ਨਹੀਂ, ਚਾਚੀ ਆ, ਤੇਰੀ ਸੱਸ ਵਾ, ਤੇ ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਆਹ, ਤੇ ਜੇ ਮੈਂ ਘਰ ਗਿਆ ਤਾਂ ਭਾਵੇਂ ਮਾਤਾ ਮੈਨੂੰ ਮੁੜ ਕੇ ਮਾਤਾ ਦੱਸੂਗੀ ਮੈਨੂੰ ਮੈਂ ਗਈ।
ਹੈਂ, ਕਹੂਗੀ, ਦੱਸੂਗੀ?
ਦੱਸੂਗੀ, ਦੱਸੂਗੀ ਮਾਤਾ ਫਿਰ।
ਤੇ ਉਹਨੂੰ ਕਹਿਣਾ ਸੀ ਵੀ ਮਾਤਾ, ਉਹ ਤੇ ਮੇਰੀ ਗੱਲ ਪਹਿਲਾਂ ਹੋ ਗਈ।
ਉਹ ਨਹੀਂ, ਉਹ ਮੈਂ ਕਹਿ ਦੂੰਗਾ ਉਹਨੂੰ, ਕੋਈ ਗੱਲ ਨਹੀਂ।
ਆਹੋ। ਉਹ ਪਤਾ ਕੀ ਗੱਲ ਆ, ਗੱਲ ਨਹੀਂ ਕੋਈ ਹੁੰਦੀ। ਏਦਾਂ ਜਨਾਨੀਆਂ ਨਾ ਬੰਦਿਆਂ ਨੂੰ ਚੁੱਕਣਾ ਦੇ ਦੇ ਕੇ, ਦੇ ਦੇ ਕੇ ਪਛਾਣ ਕਰਾਉਂਦੀਆਂ ਤੇ ਮੁੜ ਕੇ ਇੱਥੋਂ ਬੰਦੇ ਦੀ ਆਂਢ ਗੁਆਂਢ ਦੀ ਫਿੱਕ ਪੈ ਜਾਂਦੀ ਆ।
ਚੱਲ ਅਸੀਂ ਆ ਕੇ ਇਕੱਠੇ ਰਹਿਣਾ ਇੱਥੇ ਆਂਢ ਗੁਆਂਢ।
ਇੱਥੇ ਹੀ ਰਹਿਣਾ ਵਾ, ਜਾਣਾ ਕਿੱਥੇ ਆ? ਕੋਈ ਕਿਸੇ ਦੇ ਬੰਨੇ ਲੰਘ ਗਿਆ, ਕੋਈ ਕਿਸੇ ਦੇ ਆ ਗਿਆ, ਕੋਈ ਕਿਸੇ ਦੇ ਚਲ ਗਿਆ।
ਗੁਆਂਢੀਆਂ ਰੋਜ਼ ਮੱਥੇ ਲੱਗਣਾ ਹਰ ਕਦੇ।
ਉਹ ਦੂਜੀ ਗੱਲ ਹੋਰ ਵੀ ਆ ਨਾ, ਹੁਣ ਰਾਤ ਬਰਾਤੇ ਲੋੜ ਪੈ ਜੇ ਤੇ ਗੁਆਂਢੀ ਨੇ ਪਹਿਲਾਂ ਆਉਣਾ ਵਾ ਕਿ ਜਾਂ ਕੋਈ ਰਿਸ਼ਤੇਦਾਰ ਪਹਿਲਾਂ ਆਊਗਾ?
ਹਾਂ।
ਗੁਆਂਢੀ ਨੇ ਭੱਜੇ ਆਉਣਾ।
ਇਹਨਾਂ ਜਨਾਨੀਆਂ ਨੂੰ ਇਹੋ ਤੇ ਪਤਾ ਨਹੀਂ।
<laughs> ਤੇ ਨਿੱਕੀ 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 ਗੱਲ ਤੋਂ ਕੱਖ ਵੀ ਨਹੀਂ ਗੱਲ ਕਿ ਤਾਂ ਕੀ ਆ?
ਹੈਂ? ਕੱਖ ਨਹੀਂ ਆ, ਗੱਲ ਹੈ ਵੀ ਕੱਖ ਨਹੀਂ ਆ।
ਕੀ ਹੋਊਗਾ? ਕਿੰਨਾ ਕੁ ਨੁਕਸਾਨ ਹੋਊ ਕੋਈ?
ਚਲੋ ਕੋਈ ਗੱਲ ਨਹੀਂ।
ਹਾਂ। ਅਖਬਾਰ ਆਈ ਵਿੱਚ?
ਅਖਬਾਰ ਸਵੇਰੇ ਲਿਆਂਦੀ ਤੇ ਕੋਈ ਕੱਢੀ ਨਹੀਂ ਤੇ।
<laughs> ਅੱਛਾ।
ਮੈਨੂੰ ਕੰਮ ਪੈ ਗਿਆ, ਮੈਂ ਕਿਹਾ ਮੈਂ ਹੋ ਪੜ੍ਹੀ ਨਹੀਂ ਗਈ ਅੱਜ ਅਖਬਾਰ ਤੇ।
ਠੀਕ ਆ। ਮੈਂ ਕਿਹਾ ਤੂੰ ਆਪ ਨਾ ਚਾਚੀ ਕੋਲ ਗੱਲ ਕਰੀਂ। ਆਪੇ ਭਲਾ ਵੇਖੀਂ ਭਲਾ ਕਰਦੀ ਆ।
ਉਹਨੇ ਕਰ ਲੈਣੀ ਆ, ਉਹ ਰਹਿਣ ਵਾਲੀ ਆ, ਉਹਨੇ ਕਰ
ਜੇ ਕਰੂਗੀ ਤੇ ਕੋਈ ਨਹੀਂ ਕਹਿ ਦੀਂ, ਆਖੀਂ ਮਾਤਾ ਤੂੰ ਨਾ ਆਖਿਆ ਕਰ ਕੁਛ ਵੀ।
ਠੀਕ, ਠੀਕ, ਕੋਈ ਗੱਲ ਨੀ।
ਚੱਲ ਇਹਨੇ ਤੇ ਏਦਾਂ ਕਹਿ ਦਿੱਤਾ, ਮਾਤਾ ਨੂੰ ਸਮਝਾਊਗਾ ਤੇ ਜ਼ਰੂਰ। ਚਲੋ ਸਮਝਾਵੇ ਸਗੋਂ ਚੰਗਾ ਹੀ ਆ। ਚੱਲ ਮਨਾ।